ਅੱਛਾ।
ਰਿਸੀਵਰ ਲੱਗਿਆ ਹੋਇਆ ਜੀ ਆਪਣਾ।
ਸਹੀ ਹੈ।
ਹਾਂਜੀ।
ਉਹ ਭੁਲੇਖੇ ਨਾਲ ਅਗਲਾ ਭਲਾ ਬੰਬ ਟੰਗ ਦੇ। ਹੈਗਾ ਇਹ ਚੱਕਰ ਹੈਗਾ ਹੈ।
ਬਿਲਕੁਲ ਹੈਗਾ। Right, right, right.
ਤਾੜੀ ਇੱਕ ਵੈਸੇ ਦਾਦੇ ਦੇ ਨਾਂ ਲਾ ਦਿਓ। ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਕਰੇ। ਲੋਹੜੀ ਧੀਆਂ ਦੀ। ਸਾਰੇ ਪ੍ਰਬੰਧਕ, ਮੇਰੇ ਛੋਟੇ ਵੱਡੇ ਭਰਾ, ਹੋਰ ਜਿਹੜੇ ਪਿੰਡ ਵਾਲੇ ਸਾਡੇ ਸੂਝਵਾਨ, ਸਾਰਿਆਂ ਨੂੰ ਜੀ ਆਇਆਂ।
ਸਹੀ ਕਰ ਦੇ।
ਕੁੜੀਆਂ ਭੈਣਾਂ ਬੈਠੀਆਂ, ਚਾਚੀਆਂ ਤਾਈਆਂ। ਇਸ ਪਿੰਡ ਤਾਂ ਮੈਂ ਬਹੁਤ ਰਿਹਾ ਛੋਟਾ ਹੁੰਦਾ। ਦਰਸ਼ਨ ਹੋਰੀਂ, ਮਾਨਸੀ ਹੋਰੀਂ ਸਾਰੇ ਹੀ ਇਕੱਠੇ ਰਹੇ ਨਾ, ਉਹ ਕੁਝ ਮੇਰੇ ਸੱਜਣ ਮਿੱਤਰ ਜਿਹੜੇ ਬਾਹਰ ਚਲੇ ਗਏ ਹਨਾ। ਤਾਂ ਜ਼ਿਆਦਾ ਸਮਾਂ ਨਾ ਲਈ, ਕਲਾਕਾਰ ਮੇਰੇ ਖਿਆਲ ਹੋਰ ਵੀ ਹੈ, ਬਲਵੀਰ ਚੋਟੀਆ ਬਾਈ, ਜਸਮੀਨ ਤੇ ਹੋਰ ਜਿਹੜੇ ਸੱਜਣ ਮਿੱਤਰ ਪਹਿਲਾਂ ਗਾ ਗਏ ਨੇ, ਕੁਝ ਨਾਮ ਮੇਰੇ ਕੋਲ ਪਹੁੰਚੇ ਨਹੀਂ, ਨਾਮ ਸਾਰਿਆਂ ਦਾ ਹੀ ਧੰਨਵਾਦ ਹੈ। ਕਦੇ ਸਟੈਂਡ ਹੋ ਚੀਜ਼ ਬੜੀ ਕੰਮ ਭਾਈ, ਬਾਹਲਾ ਕੰਮ ਹੈ ਨਾ, ਪਤਾ ਮੈਨੂੰ ਇਹਨਾਂ ਦਾ ਸਟੈਂਡ ਦੇ। ਕਿਉਂ ਸਨਮਾਨ ਤੇ ਵੀ ਵਿੱਚ ਪਈ ਹੈ। ਗੋਲਡੀ ਬਾਈ, ਗੋਲਡੀ ਕੋਟਕਪੂਰਾ, ਜਿਨ੍ਹਾਂ ਤੁਸੀਂ ਫਿਲਮਾਂ, ਕਮੇਡੀ ਵੇਖਦੇ ਆ, ਹੋਰ ਸੱਭਿਆਚਾਰ ਵੇਖਦੇ ਆ, ਉਹ ਵੀ ਸਾਡੇ ਦਰਵਾਜ਼ੇ ਬਣੇ। ਮੈਂ ਤਾਂ ਯਾਰ ਗਾਣੇ ਵਾਲਾ ਹਾਂ ਵੈਸੇ, ਤੁਸੀਂ ਤਾਂ ਮੈਨੂੰ ਬੁਲਾ ਕੇ ਇਕੱਲੇ ਨੂੰ ਫਸਾ ਲੈਂਦੇ ਹਨਾ। ਜਿਵੇਂ ਅੱਜ ਲੋਹੜੀ ਧੀਆਂ ਦੀ ਹੈ, ਇੱਕ ਗਾਣਾ ਮੈਂ ਛੋਟਾ ਹੁੰਦਾ ਕਿਸੇ ਸਿੰਗਰ ਤੋਂ ਸੁਣਿਆ ਸੀਗਾ, ਉਹਨੂੰ ਪਤਾ ਨਹੀਂ ਲੱਗਿਆ ਅੱਜ ਤੱਕ। ਸ਼ਮੀ, ਤੈਨੂੰ ਮੈਂ ਕਿਹਾ ਵੀ ਸੀ ਉਹ ਗਾਣਾ ਲੱਭ ਕੇ ਦੇ। ਹੈਂ? ਸ਼ਮੀ ਨੂੰ ਮੈਂ ਦੋ ਚਾਰ ਵਾਰੀ ਕਿਹਾ, ਮੈਂ ਕਿਹਾ ਉਹ ਗਾਣਾ ਲੱਭ, ਪਰ ਰਿਕਾਰਡ ਕਰਾਈਏ ਜਿਹਦਾ ਵੀ ਹੈਗਾ ਨਾ। ਬੜਾ ਪਿਆਰਾ ਗਾਣਾ ਹੈ, ਕੁੜੀਆਂ ਦਾ ਗਾਣਾ ਹੈ। ਛੋਟੇ ਜਿਹੇ ਹੁੰਦੇ ਮੈਂ ਸੁਣਦਾ ਹੁੰਦਾ ਸੀ, ਉਹਦਾ ਸਥਾਈ ਯਾਦ ਹੈ, ਸ਼ਾਇਦ ਅੰਤਰਾ ਵੀ ਆ ਜੇ, ਮੈਂ ਤੁਹਾਡੇ ਰੂਬਰੂ ਕਰਦਾ। ਉਸ ਤੋਂ ਬਾਅਦ ਇੱਕ ਗਾਣਾ ਹੋਰ ਗਾ ਕੇ ਫਿਰ ਮੈਂ ਇਜਾਜ਼ਤ ਚਾਹੂੰਗਾ।
ਹੈਲੋ। ਹੈਲੋ।
ਗੋਲਡੀ, ਮੇਰਾ ਵੱਡਾ ਭਰਾ, ਗੋਲਡੀ ਰੈਸਟੋਰੈਂਟ, ਜਦੋਂ ਆਪਾਂ ਮੋਗੇ ਹੋ ਜਾਂਦੇ ਆ ਪੁਲ ਤੋਂ ਗ੍ਰੀਨ ਢਾਬਾ ਟੱਪ ਕੇ ਹਨਾ, ਜੇ ਘੱਟ ਪੈਸਿਆਂ 'ਚ ਪੈਲਸ ਕਰਨਾ ਹੋਵੇ ਤਾਂ ਗੋਲਡੀ ਰੈਸਟੋਰੈਂਟ ਆਪਣਾ ਬਾਈ ਦਾ। ਇਹ ਮੇਰੀ ਜ਼ਿੰਮੇਵਾਰੀ ਹੈ, ਜਿੰਨੇ ਵੀ ਸੁਣਦੇ, ਜੇ ਕਿਸੇ ਨੇ ਉੱਥੇ ਕਰਨਾ ਹੋਵੇ ਤਾਂ, ਹਨਾ, ਗੋਲਡੀ ਰੈਸਟੋਰੈਂਟ ਗ੍ਰੀਨ ਢਾਬਾ ਟੱਪ ਕੇ ਬਸ ਮੈਨੂੰ ਫੋਨ ਲਾ ਲਓ ਜੇ ਤੇ ਕਿਤੇ ਬਾਈ ਪੈਸੇ ਬਹੁਤ ਵਰਤ ਲਓ। ਗੋਲਡੀ ਬਾਈ, ਧੰਨਵਾਦ, thank you. ਇਹ ਗਾਣਾ ਸੀਗਾ ਛੋਟੇ ਜਿਹੇ ਹੁੰਦੇ ਸੁਣਦੇ, ਪਰ ਬੜਾ ਪਿਆਰਾ ਗਾਣਾ, ਮੈਂ ਉਹਨੂੰ ਰਿਕਾਰਡ ਕਰਾਉਣਾ ਚਾਹੁੰਦਾ। ਧੀਆਂ ਦੇ ਕੁੜੀਆਂ ਦੇ ਗਾਣੇ ਮੈਂ ਲਿਖੇ ਬਹੁਤ ਨੇ, ਪਰ ਮੇਰੇ ਯਾਦ ਨਹੀਂ ਇਸ ਟਾਈਮ। ਤੇ ਅਗਲੀ ਵਾਰ ਮੈਂ ਆਪਣਾ ਗਾਣਾ ਸੁਣਾਉਂਗਾ ਤੁਹਾਨੂੰ ਨਾ। ਹੋਰ ਤਾਂ ਤੁਸੀਂ ਮੇਰੇ ਗਾਣੇ ਸਾਰੇ ਸੁਣੇ ਹੀ ਹੈ। ਕੀ ਲੈਣਾ ਏ ਗਵਾਂਢੀਆਂ ਨਾਲ ਲੜ ਕੇ ਵੇ ਰਾਜੀਨਾਮਾ ਕਰ ਮਿੱਤਰਾ। ਆਪਾਂ ਵਾਢੀਆਂ ਤੋਂ ਪਹਿਲਾਂ ਮੇਰੇ ਪੇਕਿਆਂ ਤੋਂ ਗੇੜਾ ਕੱਢ ਆਉਂਦੇ ਖਾਂ। ਗਵਾਂਢਣ ਨੇ ਪਕਾ ਦੇ ਰੋਟੀਆਂ, ਮੇਰੇ ਘਰ ਵਾਲੀ ਗਈ ਰੁੱਸ ਪੇਕੇ। ਬਾਕੀ ਗੱਲਾਂ ਛੱਡ ਪੈੱਗ ਠੋਕ ਕੇ ਰੱਖੀਦਾ ਵੇ ਮੈਂ ਅੱਡੇ ਤੇ ਖੜ੍ਹੀ ਆਂ, ਮੀਂਹ ਆ ਗਿਆ, ਸਫਾਰੀ ਲੈ ਕੇ ਆ ਸੋਹਣਿਆ। ਹੁਣ ਇਹਦੇ ਪਿੱਛੇ ਤੁਸੀਂ ਗਾਣਾ ਆਪਣਾ ਹਿੱਟ ਕੀਤਾ ਸੀਗਾ, ਵਿਖਾਈ ਹੋਰ ਤੇ ਵਿਆਹ ਤੀ ਕੋਈ ਹੋਰ, ਵਿਚੋਲੇ ਦਾ ਮੈਂ ਕੇਸ ਕਰਨਾ। ਇੱਕ ਕੱਲ੍ਹ ਨੂੰ ਸ਼ਾਮ ਨੂੰ ਗਾਣਾ ਰਿਲੀਜ਼ ਹੋਣਾ ਹੈ, ਵਿਆਹ ਦਾ ਗਾਣਾ ਹੈ। ਉਹ ਕਹਿੰਦਾ, ਅੱਜ ਰੋਕੀਂ ਨਾ ਨੀ ਮੈਨੂੰ, ਸੁਣ ਸਿੱਧਾ ਕਹਤਾ ਤੈਨੂੰ। ਅੱਜ ਰੋਕੀਂ ਨਾ ਨੀ ਮੈਨੂੰ। ਉਹ ਜੋ ਵੀ ਇਹ ਕਹਿੰਦਾ, ਸਾਲੇ ਦੇ ਵਿਆਹ ਦੀ ਬਰਾਤ ਆਈ ਆ ਨੀ, ਪੈੱਗ ਲਾ ਲਾ ਨੱਚਾਂਗੇ, ਪੈੱਗ ਪੀ ਪੀ ਨੱਚਾਂਗੇ। ਉਹ ਕਹਿੰਦੀ, ਫੇਰ ਤੈਨੂੰ ਸੋਹਣਿਆ ਲਿਜਾਣਾ ਪੈਂਦਾ ਹੁੰਦਾ ਵੀ ਟਰਾਲੀ ਵਿੱਚ ਲੱਦ ਕੇ। ਉਹਦੀ ਹੁੱਕ ਲਾਈਨ ਗਾਣੇ ਦੀ। ਇਹ ਕੱਲ੍ਹ ਨੂੰ ਸ਼ਾਮੀਂ ਰਿਲੀਜ਼ ਹੋਣਾ ਹੈ ਆਡੀਓ ਤੇ ਵੀਡੀਓ ਪਰਸੋਂ ਹੋਊਗਾ। ਆਓ ਜੀ। ਕੁੜੀਆਂ ਦਾ ਗਾਣਾ ਹੈ। ਅੱਜ ਕੱਲ੍ਹ ਫੋਨਾਂ ਨੇ ਫਾਇਦੇ ਵੀ ਹੋਏ ਆ ਫੋਨਾਂ ਦੇ ਤੇ ਨੁਕਸਾਨ ਵੀ ਹੋਏ ਆ। ਫਾਇਦੇ ਇਹ ਹੋਏ ਆ ਵੀ ਪਹਿਲਾਂ ਜਦੋਂ ਕੋਈ ਆਪਣਾ ਮਾਂ ਪਿਓ ਦਾ ਜਵਾਕ ਬਾਹਰ ਜਾਂਦਾ ਸੀ, ਕੈਨੇਡਾ, ਅਮਰੀਕਾ ਜਾਂ ਦੁਬਈ ਕਿਤੇ ਵੀ ਜਾਂਦਾ ਸੀ ਨਾ, ਤੇ ਉਹਨਾਂ ਨੂੰ, ਉਹਦੀ ਮਾਤਾ ਨੂੰ ਬੜਾ ਫਿਕਰ ਰਹਿੰਦਾ ਸੀਗਾ ਵੀ ਪਤਾ ਨਹੀਂ ਪੁੱਤ ਮੇਰਾ ਕਿੱਥੇ ਹੋਊ, ਕਿਵੇਂ ਹੋਊ, ਕਿਵੇਂ ਹੋਊ। ਹੁਣ ਫੋਨਾਂ ਦਾ ਇਹ ਫਾਇਦਾ ਹੋ ਗਿਆ, ਨਾਲ ਹੀ ਵੀਡੀਓ ਕਾਲ ਚੱਲ ਜਾਂਦੀ ਹੈ, ਨਾਲ ਹੀ ਜਵਾਕ ਕੰਮ ਕਰੀ ਜਾਂਦਾ ਹੈ। ਉਹ ਪਤਾ ਨਹੀਂ ਲੱਗਦਾ ਬਾਹਰ ਫਿਰਦੇ ਕਿੱਥੇ ਨਾ। ਐਦਾਂ ਦੀ ਕੁਝ ਗੱਲਾਂ ਹੈ। ਕੁਝ ਮਹੀਨਿਆਂ ਬਾਅਦ ਜਾਣੀ ਭਰਾ ਭੈਣ ਦੇ ਕੋਲੇ ਗਿਆ ਤੇ ਭੈਣ ਆਪਣੀ ਮਾਂ ਦਾ ਹਾਲ ਪੁੱਛਦੀ ਹੈ। ਬੜੇ ਪੁਰਾਣਾ ਗਾਣਾ ਗਾਇਆ ਮੈਂ, ਛੋਟੇ ਹੁੰਦੇ ਨੇ, ਬਸ ਜਿਵੇਂ ਜੇ ਤੁਹਾਨੂੰ ਵਧੀਆ ਲੱਗਾ ਸੀ, ਬਸ ਕਬੂਲ ਕਰ ਲਓ, ਆਓ। ਉਸ ਤੋਂ ਪਹਿਲਾਂ ਦੋ ਲਾਈਨਾਂ ਸ਼ੇਰ ਦੀਆਂ। ਹਾਂ। ਰਾਜ ਮੱਤਾ ਤੇ ਆਪਣਾ ਇੱਕ ਹੋਰ ਮੱਤੇ ਦਾ, ਗੁੱਸਾ ਨਾ ਕਰ ਜੇ, ਪਹਿਲਾਂ ਹੀ ਮੇਰੇ ਤੇ ਉਹਦੇ ਨਾਲ ਲੜਾਈ ਚੱਲਦੀ ਹੈ। ਹੈਂ? ਸੱਤਾ ਮੱਤਾ। ਲੜਾਈ ਚੱਲੀ ਜਾਂਦੀ ਮੇਰੇ ਨਾਲ ਵਿੱਚੇ ਵਿੱਚ ਉਹੀ। ਭਾਵੇਂ ਰਾਮ ਰਾਮ ਕਹਿ ਲਾ, ਭਾਵੇਂ ਅੱਲਾ ਅੱਲਾ ਕਹਿ ਲਾ, ਭਾਵੇਂ ਰਾਮ ਰਾਮ ਕਹਿ ਲਾ, ਭਾਵੇਂ ਰਾਮ ਰਾਮ ਕਹਿ ਲਾ, ਭਾਵੇਂ ਅੱਲਾ ਅੱਲਾ ਕਹਿ ਲਾ, ਭਾਵੇਂ ਸ਼ਿਵ ਨੂੰ ਧਿਆ ਲਾ, ਭਾਵੇਂ ਸਾਈਆਂ ਦਾ ਨਾਮ ਲੈ ਲਾ। ਓਏ ਸ਼ਕਤੀ ਵੀ ਇੱਕੋ ਨੇ ਤੇ ਇੱਕੋ ਦਰਬਾਰ ਨੇ। ਇਹ ਸਾਨੂੰ ਚਾਹੁੰਦੇ ਸਮਝਾਉਣਾ, ਸਾਡੀ ਸਮਝ ਤੋਂ ਬਾਹਰ ਨੇ। ਇਹ ਸਾਨੂੰ ਚਾਹੁੰਦੇ ਸਮਝਾਉਣਾ, ਸਾਡੀ ਸਮਝ ਤੋਂ ਬਾਹਰ ਨੇ। ਹੋ। ਕਾਫੀ ਮਹੀਨਿਆਂ ਬਾਅਦ ਭਰਾ ਆਪਦੀ ਭੈਣ ਕੋਲ ਜਾਂਦਾ ਤੇ ਭੈਣ ਆਪਦੀ ਮਾਂ ਦਾ ਹਾਲ ਪੁੱਛਦੀ। ਕਿੱਦਾਂ ਪੁੱਛਦੀ ਹੈ? ਇਹ ਗਾਣਾ ਮੈਂ ਲੱਭ ਕੇ ਰਿਕਾਰਡ ਕਰਾਉਣਾ, ਮੈਨੂੰ ਲੱਭ ਕੇ ਦੇਈਂ। ਵੀਰਾ ਵੇ ਸੁਣ ਅੰਮੜੀ ਜਾਇਆ, ਕਿੱਧਰੋਂ ਅੱਜ ਤੂੰ ਰਾਹ ਭੁੱਲ ਆਇਆ। ਵੀਰਾ ਵੇ ਸੁਣ ਅੰਮੜੀ ਜਾਇਆ, ਕਿੱਧਰੋਂ ਅੱਜ ਤੂੰ ਰਾਹ ਭੁੱਲ ਆਇਆ। ਹੁਣ ਤਾਂ ਸੁਪਨਾ ਬਣ ਕੇ ਰਹਿ ਗਈ, ਹੁਣ ਤਾਂ ਸੁਪਨਾ ਬਣ ਕੇ ਰਹਿ ਗਈ ਉਹ ਦੁੱਧਾਂ ਦੀ ਛਾਂ ਵੇ, ਛਾਂ ਵੇ, ਛਾਂ ਵੇ। ਦੱਸ ਵੀਰਨਾ ਵੇ ਜਦੋਂ ਤੁਰਿਆ ਸੀ ਤੂੰ, ਕੀ ਕਰਦੀ ਸੀ ਮੇਰੀ ਮਾਂ? ਦੱਸ ਵੀਰਨਾ ਵੇ ਜਦੋਂ ਤੁਰਿਆ ਸੀ ਤੂੰ, ਕੀ ਕਰਦੀ ਸੀ ਮੇਰੀ ਮਾਂ? ਵੀਰਾ ਵੇ ਸੁਣ ਅੰਮੜੀ ਜਾਇਆ, ਕਿੱਧਰੋਂ ਅੱਜ ਤੂੰ ਰਾਹ ਭੁੱਲ ਆਇਆ। ਵੀਰਾ ਵੇ ਸੁਣ ਅੰਮੜੀ ਜਾਇਆ, ਕਿੱਧਰੋਂ ਅੱਜ ਤੂੰ ਰਾਹ ਭੁੱਲ ਆਇਆ। ਹੁਣ ਤਾਂ ਸੁਪਨਾ ਬਣ ਕੇ ਰਹਿ ਗਈ ਉਹ ਦੁੱਧਾਂ ਦੀ ਛਾਂ ਵੇ, ਛਾਂ ਵੇ, ਛਾਂ ਵੇ। ਵੀਰਾ ਵੇ ਜਦੋਂ ਤੁਰਿਆ ਸੀ ਤੂੰ, ਕੀ ਕਰਦੀ ਸੀ ਮੇਰੀ ਮਾਂ? ਵੀਰਾ ਵੇ ਜਦੋਂ ਤੁਰਿਆ ਸੀ ਤੂੰ, ਕੀ ਕਰਦੀ ਸੀ ਮੇਰੀ ਮਾਂ? ਰਾਜ ਮੰਗਦਾ ਮੇਰਾ ਭਰਾ।
ਬਹੁਤ ਮਾਣ, ਬਹੁਤ ਸਤਿਕਾਰ। ਧੰਨਵਾਦ ਕਰਦਾ, thank you. ਤਾੜੀ ਮਾਰ ਦੋ ਨਹੀਂ ਦਾਦੇ ਦਾ। ਜੀ ਗਾਣਾ ਇੱਕ ਮੈਂ ਕਹਿ ਦਿੰਦਾ ਬਸ, ਤੇ ਮੈਨੂੰ ਪਤਾ ਕੰਮ ਹੋ ਪਿਆ। ਮਿਰਜ਼ਾ ਕਹਿ ਦਿੰਦਾ ਚੱਲ ਨਾ। ਬਾਕੀ ਇਹ ਗਾਣੇ ਯਾਦ ਹੈ, ਉਹ ਘੱਟ ਯਾਦ। ਇੱਕ ਮਿਰਜ਼ਾ ਮੈਂ ਗਾਇਆ ਸੀਗਾ, ਮੇਰੇ ਵਾਲਾ ਵੀ ਸਹੀ ਸੀ ਵੈਸੇ, ਪਰ ਮੈਨੂੰ ਜ਼ਿਆਦਾ ਸਵਾਦ ਉਹ ਚ ਆਉਂਦਾ ਮਾਨਕ ਸਾਹਿਬ ਵਾਲੇ ਮਿਰਜ਼ੇ। ਮੇਰੇ ਵਾਲਾ ਵੀ ਸੀਗਾ, ਉਹ ਚ ਮੈਨੂੰ ਐਂ ਜਿਹਾ ਲੱਗਦਾ ਵੀ ਮੈਂ ਤਾਈ ਜੀ ਨਾਲ, ਉਦੋਂ ਤਾਈ ਜਿਉਂਦੇ ਸੀ ਸਾਰੀ ਇਹ ਥੋੜੀ। ਮੈਂ ਤਾਂ ਯਾਰ ਮਿਰਜ਼ਿਆਂ ਦੇ ਵਿੱਚ ਨਾ ਕਲੀਅਰ ਨਹੀਂ ਕੀਤਾ ਸੀਗਾ ਵੀ ਤੀਰ ਕਿਉਂ ਤੋੜੇ ਸੀ। ਕਈ ਕਹਿੰਦੇ ਇਹ ਬਿੱਲੀ ਤੋੜ ਗਈ ਸੀ ਕਿ ਉਹ ਸੁੱਤੇ ਪਏ ਸੀ, ਤੇ ਕੋਈ ਕਹਿੰਦੇ ਐਂ ਕਰ। ਉਹ ਚ ਮੇਰੇ ਵਾਲੇ ਮਿਰਜ਼ੇ ਚ ਕਲੀਅਰ ਕੀਤਾ ਸੀ। ਉਹਦੇ ਮੈਂ ਉਹ ਯਾਦ ਨਹੀਂ ਰਿਹਾ, ਮੈਂ ਗਾਉਂਦਾ ਨਹੀਂ, ਅਗਲੀ ਜਿਉਂਦੇ ਰਹੇ ਸੁਣਾਵਾਂਗੇ ਨਾ। ਕਹਿੰਦੇ ਵੀ ਤੀਰ ਕਿਉਂ ਤੋੜੇ? ਕਹਿੰਦਾ ਮੋਹ ਵੀਰਾਂ ਦਾ ਆ ਗਿਆ ਸੀਗਾ, ਚੱਕ ਕਾਨੀਆਂ ਤੋੜੇ, ਪਤਾ ਸੀ ਜੱਟ ਦਾ ਘੈਂਟ ਨਿਸ਼ਾਨਾ ਕਿਹੜਾ ਖਾਲੀ ਮੋੜੇ, ਇਸ਼ਕ ਚ ਅੰਨ੍ਹੀ ਨਿਕਲੀ ਘਰ ਚੋਂ ਪੈਰ ਗਏ ਨਾ ਮੋੜੇ। ਕਹਿੰਦਾ ਸਾਹਿਬਾਂ ਡਰ ਗਈ ਸੀ ਮੇਰੇ ਵੀਰ ਮਾਰ ਦਊ, ਤਾਂਹੀਓਂ ਤੀਰ ਸੀ ਤੋੜੇ। ਇੱਕੋ ਲਾਈਨ ਚ ਕਲੀਅਰ ਕੀਤਾ ਵੀ ਤਾਂ ਤੀਰ ਤੋੜੇ, ਹੈਨਾ। ਚਲੋ ਆਪਾਂ ਗਾਵਾਂਗੇ ਜੱਟ ਹੇਠ ਜੰਡੋਰੇ ਦੇ। ਤੀਜਾ ਗਾਣਾ।